Punjab ਦੀ ਸਿਆਸਤ ਦੇ ਬਾਬਾ ਬੋਹੜ ਤੇ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਗਰੀਬ ਪਰਿਵਾਰਾਂ ਦੇ ਹੋਣਹਾਰ ਬੱਚਿਆਂ ਦੇ ਭਵਿੱਖ ਨੂੰ ਸਵਾਰਨ ਵਾਲੇ ਡ੍ਰੀਮ ਪ੍ਰੋਜੈਕਟ ਮੈਰੀਟੋਰੀਅਸ ਸਕੂਲ ਮੌਜੂਦਾ ਸਮੇਂ 'ਚ ਨਿਗਾਰ ਵੱਲ ਜਾ ਰਹੇ ਨੇ, ਜਿਸ ਦਾ ਮੁੱਖ ਕਾਰਨ ਸਿੱਖਿਆ ਕ੍ਰਾਂਤੀ ਦੇ ਦਮਗਜੇ ਮਾਰਨ ਵਾਲੀ ਸੂਬੇ ਦੀ ਮੌਜੂਦਾ ਆਪ ਸਰਕਾਰ ਦੀ ਪੱਖਪਾਤੀ ਨੀਤੀ ਹੈ। ਮੁੱਖ ਮੰਤਰੀ ਮਾਨ ਦੀ ਅਗਵਾਈ ਵਾਲੀ ਮੌਜੂਦਾ ਸਰਕਾਰ ਵੱਲੋਂ ਮੈਰੀਟੋਰੀਅਸ ਸਕੂਲਾਂ ਨਾਲ ਕੀਤੇ ਜਾ ਰਹੇ ਵਿਤਕਰੇ ਤੋਂ ਅੱਕ ਕੇ ਇਹਨਾਂ ਸਕੂਲਾਂ 'ਚ ਕਰੀਬ ਇੱਕ ਦਹਾਕੇ ਤੋਂ ਸੇਵਾਵਾਂ ਨਿਭਾ ਰਹੇ ਅਧਿਆਪਕਾਂ ਨੇ ਹੁਣ ਸੰਘਰਸ਼ ਦਾ ਬਿਗੁਲ ਵਜਾ ਦਿੱਤਾ ਹੈ। ਜ਼ਿਲ੍ਹਾ ਬਰਨਾਲਾ ਵਿਖੇ ਇਹਨਾਂ ਸਕੂਲਾਂ ਦੇ ਅਧਿਆਪਕਾਂ ਨੇ ਸੂਬਾ ਪੱਧਰੀ ਕਨਵੈਨਸ਼ਨ ਕਰਕੇ ਬਾਕੀ ਸੰਘਰਸ਼ੀਲ ਅਧਿਆਪਕ ਯੂਨੀਅਨਾਂ, ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਤੋਂ ਸਹਿਯੋਗ ਦੀ ਮੰਗ ਕੀਤੀ ਹੈ। ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕਾਂ ਦਾ ਇਲਜ਼ਾਮ ਹੈ ਕਿ ਜਦੋਂ ਉਹਨਾਂ ਨੂੰ ਨੌਕਰੀ ਤੇ ਰੱਖਿਆ ਗਿਆ ਸੀ ਤਾਂ ਹਰ ਸਾਲ ਤਨਖਾਹਾਂ 'ਚ ਵਾਧੇ ਦੇ ਨਾਲ-ਨਾਲ ਰੈਗੂਲਰ ਅਧਿਆਪਕਾਂ ਵਾਲੀਆਂ ਸਾਰੀਆਂ ਸਹੂਲਤਾਂ ਦੇਣ ਦਾ ਕਰਾਰ ਹੋਇਆ ਸੀ, ਪਰ ਜਦ ਸੂਬੇ 'ਚ ਸੱਤਾ ਤਬਦੀਲੀ ਹੋਈ ਤਾਂ ਮੈਰੀਟੋਰੀਅਸ ਸਕੂਲਾਂ ਨਾਲ ਵਿਤਕਰੇ ਹੋਣੇ ਸ਼ੁਰੂ ਹੋ ਗਏ ਅਤੇ ਉਹ ਵਿਤਕਰੇ ਅੱਜ ਤੱਕ ਜਾਰੀ ਹਨ। ਇਹਨਾਂ ਅਧਿਆਪਕਾਂ ਨੇ ਮੰਗ ਕੀਤੀ ਹੈ ਕਿ ਸਿੱਖਿਆ ਵਿਭਾਗ 'ਚ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ।
ਸਰਕਾਰ ਡੀਂਗਾਂ ਜ਼ਰੂਰ ਮਾਰ ਰਹੀ ਹੈ ਸਿੱਖਿਆ ਕ੍ਰਾਂਤੀ ਦੀਆਂ, ਪਰ ਇਹਦੇ ਲਈ ਕਰ ਕੁਛ ਨਹੀਂ ਰਹੀ। ਇਸ ਕਰਕੇ ਅਸੀਂ ਅੱਜ ਦੀ ਕਨਵੈਨਸ਼ਨ ਕਰਕੇ ਸਮੂਹਿਕ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਬੁਲਾ ਕੇ ਅਸੀਂ ਆਪਣੇ ਸਕੂਲਾਂ ਬਾਰੇ ਦੱਸ ਰਹੇ ਹਾਂ, ਬੱਚਿਆਂ ਬਾਰੇ ਦੱਸ ਰਹੇ ਹਾਂ ਵੀ ਕਿਸ ਤਰ੍ਹਾਂ ਸਾਡੇ ਆਮ ਘਰਾਂ ਦੇ ਬੱਚੇ ਇਹਨਾਂ ਸਕੂਲਾਂ ਦੇ ਵਿੱਚ ਪੜ੍ਹ ਕੇ ਆਈ I T ਦੇ ਵਿੱਚ ਜਾ ਰਹੇ ਆ, ਮੈਡੀਕਲ ਸੈਕਟਰ ਦੇ ਵਿੱਚ ਜਾ ਰਹੇ ਆ, ਕਿਸ ਤਰ੍ਹਾਂ ਐਮਾਜ਼ੋਨ ਵਰਗੀ ਕੰਪਨੀਆਂ ਦੇ ਵਿੱਚ ਜਾ ਕੇ ਚਾਲੀ ਚਾਲੀ ਲੱਖ ਰੁਪਏ ਦਾ ਪੈਕੇਜ ਇੱਕ ਦਲਿਤ ਪਰਿਵਾਰ ਦੇ ਜਿਹੜਾ ਬੱਚਾ ਉਹ ਲੈ ਰਿਹਾ। ਤਾਂ ਇਹ ਜਿਹੜੀ ਸਿੱਖਿਆ ਕ੍ਰਾਂਤੀ ਅਸਲ ਵਿੱਚ ਮੈਰੀਟੋਰੀਅਸ ਸਕੂਲ ਲਿਆ ਰਹੇ ਆ, ਜਿਨ੍ਹਾਂ ਨੂੰ ਸਰਕਾਰ ਬਿਲਕੁਲ ਅੱਖੋਂ ਪਰੋਖੇ ਕਰ ਰਹੀ ਹੈ।
ਸਰ, ਅਸੀਂ ਪਿਛਲੇ ਦਸ ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ ਕਿ ਸਾਡੀਆਂ ਜਿਹੜੀਆਂ ਸੇਵਾਵਾਂ ਨੇ, ਉਹਨਾਂ ਨੂੰ ਸਿੱਖਿਆ ਵਿਭਾਗ ਵਿੱਚ ਰੈਗੂਲਰ ਕੀਤਾ ਜਾਵੇ, ਪਰ ਦੋ ਹਜ਼ਾਰ ਚੌਦਾਂ ਤੋਂ ਸ਼ੁਰੂ ਹੋਏ ਮੈਰੀਟੋਰੀਅਸ ਸਕੂਲ ਜਿਹੜੇ ਆ, ਉਹਦੇ ਅਧਿਆਪਕ ਅੱਜ ਵੀ ਉੱਥੇ ਖੜ੍ਹੇ ਨੇ। ਸਾਡੀ ਸੈਲਰੀ ਜਿਹੜੀ ਆ, ਉਹ ਫਿਕਸਡ ਕੀਤੀ ਗਈ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ ਐਂਡ ਸਾਨੂੰ ਕੰਟਰੈਕਟ 'ਤੇ ਰੱਖਿਆ ਗਿਆ ਸੀ, ਬਟ ਅੱਜ ਦਸਾਂ ਸਾਲਾਂ ਬਾਅਦ ਵੀ ਅਸੀਂ ਕੰਟਰੈਕਟ 'ਤੇ ਐਂਡ ਉਸੇ ਫਿਕਸ ਸੈਲਰੀ 'ਤੇ ਕੰਮ ਕਰ ਰਹੇ ਹਾਂ। ਵੱਖ-ਵੱਖ ਸਰਕਾਰਾਂ ਦੌਰਾਨ ਅਸੀਂ ਵੱਖ-ਵੱਖ ਸੰਘਰਸ਼ ਕੀਤੇ, ਬਟ ਸਾਡੀ ਸੁਣਵਾਈ ਜਿਹੜੀ ਨਹੀਂ ਹੋਈ। ਕਨਵੈਨਸ਼ਨ ਦਾ ਇੱਕੋ ਮਕਸਦ ਸੀਗਾ ਕਿ ਅਸੀਂ ਪੰਜਾਬ ਦੀਆਂ ਸਾਰੀਆਂ ਯੂਨੀਅਨਸ ਜਿਹੜੀਆਂ ਸੀਗੀਆਂ, ਉਹਨਾਂ ਨੂੰ ਇਕੱਠੇ ਕਰ ਸਕੀਏ, ਕਿਉਂਕਿ ਸਾਡੀ ਗਿਣਤੀ ਜਿਹੜੀ ਆ ਉਹ ਬਹੁਤ ਘੱਟ ਆ। ਦਸ ਮੈਰੀਟੋਰੀਅਸ ਸਕੂਲ ਨੇ, ਸੋ ਦਸ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਸਾਢੇ ਤਿੰਨ ਸੌ ਅਧਿਆਪਕ ਨੇ। ਅਸੀਂ ਚਾਹੁੰਦੇ ਸੀਗੇ ਕਿ ਬਾਕੀ ਯੂਨੀਅਨਸ, ਕਿਉਂਕਿ ਸਾਡੇ ਸਕੂਲਾਂ ਦੇ ਵਿੱਚ ਬੱਚੇ ਜਿਹੜੇ ਆ ਉਹ ਕਿਸਾਨ ਯੂਨੀਅਨ, ਕਿਸਾਨਾਂ ਦੇ ਬੱਚੇ ਜਿਹੜੇ ਪੜ੍ਹਦੇ ਨੇ, ਸੋ ਕਿਸਾਨ ਯੂਨੀਅਨ ਦਾ ਸਾਥ ਦੇਣਾ ਸਾਡਾ ਬਹੁਤ ਜ਼ਰੂਰੀ ਸੀਗਾ। ਅਸੀਂ ਵਿਦਿਆਰਥੀਆਂ ਨੂੰ ਜਿਹੜੀ ਸਿੱਖਿਆ ਦੇ ਰਹੇ ਹਾਂ, ਸੋ ਵਿਦਿਆਰਥੀ ਯੂਨੀਅਨ ਵੀ ਸਾਡੇ ਨਾਲ ਖੜ੍ਹਨੀਆਂ ਚਾਹੀਦੀਆਂ ਸੀਗੀਆਂ। ਬਾਕੀ ਅਧਿਆਪਕ ਯੂਨੀਅਨ, ਕਿਉਂਕਿ ਉਹਨਾਂ ਦਾ ਤੇ ਸਾਡਾ ਸੰਘਰਸ਼ ਆਲਮੋਸਟ ਸੇਮ ਸੇਮ ਆ, ਸੋ ਅਸੀਂ ਇਸ ਕਰਕੇ ਵਿਦਿਆਰਥੀ, ਅਧਿਆਪਕ ਤੇ ਕਿਸਾਨ ਯੂਨੀਅਨ ਜਿਹੜੀਆਂ ਨੇ, ਉਹਨਾਂ ਨੂੰ ਅੱਜ ਬੁਲਾ ਕੇ ਆਪਣੇ ਸਕੂਲਾਂ ਬਾਰੇ ਚਾਨਣਾ ਪਾਉਣਾ ਚਾਹੁੰਦੇ ਸੀ ਐਂਡ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਸੀਗੇ ਕਿ ਅਸੀਂ ਇਕੱਲੇ ਨਹੀਂ ਹੈਗੇ, ਸਾਡੇ ਨਾਲ ਬਾਕੀ ਯੂਨੀਅਨਸ ਜਿਹੜੀਆਂ ਨੇ ਉਹ ਵੀ ਨਾਲ ਖੜ੍ਹੀਆਂ ਨੇ।
ਪੰਜਾਬ 'ਚ ਸਾਰੇ ਦਸ ਮੈਰੀਟੋਰੀਅਸ ਸਕੂਲ ਰਿਹਾਇਸ਼ੀ ਸਕੂਲ ਹਨ। ਇਹਨਾਂ 'ਚ ਨਾਨ ਮੈਡੀਕਲ, ਮੈਡੀਕਲ ਤੇ ਕਾਮਰਸ ਸਟਰੀਮ ਹੈ। ਬੱਚਿਆਂ ਨੂੰ ਖਾਣੇ ਦੇ ਨਾਲ-ਨਾਲ ਵਜ਼ੀਫੇ ਦੀ ਸਹੂਲਤ ਵੀ ਪ੍ਰਦਾਨ ਕੀਤੀ ਜਾਂਦੀ ਹੈ, ਜੋ ਬਿਲਕੁਲ ਮੁਫਤ ਹੈ। ਮੌਜੂਦਾ ਸਮੇਂ 'ਚ ਇਹਨਾਂ 'ਚ ਕਰੀਬ ਛਿਆਨਵੇਂ ਸੌ ਵਿਦਿਆਰਥੀ ਪੜ੍ਹ ਰਹੇ ਹਨ। ਅਧਿਆਪਕਾਂ ਨੇ ਦੱਸਿਆ ਕਿ ਮੈਰੀਟੋਰੀਅਸ ਸਕੂਲਾਂ 'ਚ ਪੜ੍ਹਦੇ ਬੱਚਿਆਂ ਨੂੰ ਜੋ ਪਹਿਲਾਂ ਇੱਕ ਸੌ ਅੱਸੀ ਰੁਪਏ ਪ੍ਰਤੀ ਵਿਦਿਆਰਥੀ ਖੁਰਾਕ ਖਰਚਾ ਦਿੱਤਾ ਜਾਂਦਾ ਸੀ, ਉਹ ਦਸ ਸਾਲਾਂ 'ਚ ਘਟ ਕੇ ਸਿਰਫ ਅੱਸੀ ਰੁਪਏ ਰਹਿ ਗਿਆ। ਨਾਲ ਹੀ ਇਹਨਾਂ ਸਕੂਲਾਂ ਦੇ ਬੱਚਿਆਂ ਨੂੰ ਦਿੱਤੀ ਜਾਣ ਵਾਲੀ ਆਫਲਾਈਨ ਕੋਚਿੰਗ ਵੀ ਬੰਦ ਕਰ ਦਿੱਤੀ ਜਾ ਰਹੀ ਹੈ। ਸੰਘਰਸ਼ ਦੀ ਰਾਹ ਤੇ ਤੁਰੇ ਅਧਿਆਪਕਾਂ ਨੇ ਕਿਹਾ ਕਿ ਇਹ ਲੜਾਈ ਸਿਰਫ ਇਕੱਲਿਆਂ ਉਹਨਾਂ ਦੀ ਨਹੀਂ ਹੈ, ਸਗੋਂ ਇਹਨਾਂ ਸਕੂਲਾਂ 'ਚ ਪੜ੍ਹਦੇ ਬੱਚਿਆਂ ਦੇ ਭਵਿੱਖ ਦਾ ਵੀ ਵੱਡਾ ਸਵਾਲ ਹੈ।
ਸਾਡੇ ਬੱਚਿਆਂ ਦੀ ਡਾਈਟ ਜਿਹੜੀ ਕਿਸੇ ਟਾਈਮ ਤੇ ਇੱਕ ਸੌ ਛਿਆਸੀ ਰੁਪਏ ਹੁੰਦੀ ਸੀਗੀ, ਅੱਜ ਦੀ ਡੇਟ ਵਿੱਚ ਉਹ ਉਨਾਸੀ ਰੁਪੀਸ ਰਹਿ ਚੁੱਕੀ ਹੈ, ਠੀਕ ਹੈ। ਦੂਜਾ, ਜਿਹੜੀ ਕੋਚਿੰਗ ਸਾਡੀ ਆਫਲਾਈਨ ਮੋਡ ਤੇ ਹੁੰਦੀ ਸੀ, ਹੁਣ ਉਹਨਾਂ ਇਹਨਾਂ ਨੇ ਸਾਇੰਸ ਸਟਰੀਮ ਵਾਸਤੇ, ਮੈਡੀਕਲ ਔਰ ਨਾਨ ਮੈਡੀਕਲ ਵਾਸਤੇ ਬਿਲਕੁਲ ਹੀ ਬੰਦ ਕਰ ਦਿੱਤੀ ਹੈ ਔਰ ਕਮਰਸ ਦੀ ਵੀ ਜਿਹੜੀ ਕੋਚਿੰਗ ਚੱਲ ਰਹੀ ਹੈ, ਉਹ ਸਿਰਫ ਤਿੰਨ ਸਕੂਲਾਂ 'ਚ ਚੱਲ ਰਹੀ ਹੈ। ਆਪਾਂ ਸਿਰਫ ਆਪਣੀ ਲੜਾਈ ਨਹੀਂ ਲੜ ਰਹੇ, ਜੇ ਆਪਾਂ ਕਹੀਏ ਜੀ ਆਪਾਂ ਸਿਰਫ ਇੱਕ ਅਧਿਆਪਕ ਦੀ ਲੜਾਈ ਲੜ ਰਹੇ ਹਾਂ, ਸਾਡੀ ਲੜਾਈ ਸਾਡੇ ਵਿਦਿਆਰਥੀਆਂ ਲਈ ਵੀ ਹੈ। ਜੋ ਸੰਤਾਪ ਆਪਾਂ ਹੰਢਾ ਰਹੇ, ਸ਼ਾਇਦ ਕਿਤੇ ਨਾ ਕਿਤੇ ਸਾਡੇ ਵਿਦਿਆਰਥੀ ਵੀ ਉਹਨਾਂ ਹੀ ਪੜਾਵਾਂ ਵਿੱਚੋਂ ਨਿਕਲ ਰਹੇ ਹੈ। ਬਸ ਇੰਨੀ ਜਿਹਾ ਇੰਨਾ ਜਿਹਾ ਫਰਕ ਹੈ ਕਿ ਉਹਨਾਂ ਵਾਸਤੇ ਵੀ ਆਪਾਂ ਖੜ੍ਹੇ ਹਾਂ ਅਤੇ ਸਾਡੇ ਵਿਦਿਆਰਥੀ ਸਾਡੇ ਨਾਲ ਖੜ੍ਹੇ ਹੈ। ਇਹ ਸਾਡੀ ਇਹ ਸਾਡੀ ਮੇਨ ਮੰਗਾਂ ਹੈ ਕਿ ਸਾਨੂੰ ਡਿਪਾਰਟਮੈਂਟ ਵਿੱਚ ਰੈਗੂਲਰ ਕੀਤਾ ਜਾਏ, ਸਾਡੇ ਬਣਦੇ ਹੱਕ, ਸਾਡਾ ਬਣਦਾ ਇੰਕਰੀਮੈਂਟ ਸਾਨੂੰ ਲਾਗੂ ਕੀਤਾ ਜਾਵੇ, ਜਿਹੜੇ ਪਿਛਲੇ ਇੰਕਰੀਮੈਂਟ ਬਕਾਇਆ ਪਏ ਸਾਨੂੰ ਉਹ ਵੀ ਦਿੱਤੇ ਜਾਣ। ਬਕਾਇਦਾ ਆਪਾਂ ਮਿਹਨਤ ਕਰਕੇ ਐਜੂਕੇਸ਼ਨ ਨੂੰ ਪੰਜਾਬ ਵਿੱਚ ਕਿੱਥੋਂ ਤੋਂ ਕਿੱਥੇ ਲੈ ਕੇ ਗਏ ਹਾਂ।
ਪੰਜਾਬ 'ਚ ਸਿਹਤ ਅਤੇ ਸਿੱਖਿਆ ਨੂੰ ਬਿਹਤਰ ਬਣਾਉਣ ਦਾ ਦਾਅਵਾ ਕਰਕੇ ਸੱਤਾ 'ਚ ਆਈ aam aadmi party ਦੀ ਸਰਕਾਰ ਖਿਲਾਫ ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕਾਂ ਵੱਲੋਂ ਸੰਘਰਸ਼ ਵਿੱਢਣ ਦਾ ਐਲਾਨ ਇਹ ਸਾਫ਼ ਕਰਦਾ ਹੈ ਕਿ ਸੂਬੇ ਦੀ ਮਾਨ ਸਰਕਾਰ ਦੀ ਕਥਨੀ ਅਤੇ ਕਰਨੀ 'ਚ ਕਿੰਨਾ ਵੱਡਾ ਫਰਕ ਹੈ। ਬਹਰਹਾਲ, ਹੁਣ ਵੇਖਣਾ ਹੋਵੇਗਾ ਕਿ ਆਉਂਦੇ ਦਿਨਾਂ 'ਚ ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕ ਆਪਣੀਆਂ ਹੱਕੀ ਮੰਗਾਂ ਮਨਵਾਉਣ ਲਈ ਹੋਰ ਸੰਘਰਸ਼ੀ ਜਥੇਬੰਦੀਆਂ ਨੂੰ ਨਾਲ ਲੈ ਕੇ ਕਿੰਨਾ ਵੱਡਾ ਸੰਘਰਸ਼ ਉਲੀਕਦੇ ਨੇ। PTC News ਦੇ ਲਈ ਆਸ਼ੀਸ਼ ਸ਼ਰਮਾ ਦੀ ਰਿਪੋਰਟ।